ਮੁੱਛਾਂ ਪਵਾਤੀਆਂ।
ਮੈਨੂੰ ਤਾਂ ਬੋਲਿਆ ਜੀ, ਕਹਿੰਦਾ ਤੂੰ ਦੁਖੀ ਕਰੀ ਜਾਂਦਾ।
ਕਹਿੰਦਾ ਗਾਲਾਂ ਪਵਾਤੀਆਂ ਮੇਰੇ ਤੇ।
ਕਰ ਲੀਆਂ ਵੱਡੀ ਕਿੱਥੋਂ ਦੇ ਇਹ ਤੁਹਾਡੇ ਹੀ ਪਿੱਛੇ ਨਾ ਬੜਾ ਉਹ।
ਕਹਿੰਦਾ ਬਾਈ ਜੀ ਇਹਦੇ ਪਿੱਛੇ ਬੜੇ ਔਖੇ ਹੋਏ ਨਿੱਕੇ ਨੂੰ ਕਹਿੰਦਾ, ਨਿੱਕੇ ਨੂੰ ਕਹਿੰਦਾ।
ਵੀਰੇ
ਐਲਓ ਵੀ ਲਿਖਦਾ ਮੈਂ ਕਿਹਾ ਭੈਣ ਦੇ ਲੋਲੀਪੌਪ ਲਿਖਦਾ।
ਕੀ ਹਾਲ ਹੈ ਜੀ ਮਹਾਰਾਜ? ਠੀਕ ਠਾਕ ਜੀ? ਐਨ ਵਧੀਆ ਜੀ। ਹਾਂਜੀ, ਮੈਂ ਹਾਂ ਸੁਖਦੇਵ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ। ਅੱਜ ਮਾਨਯੋਗ ਸਪੀਕਰ ਸਾਹਿਬ ਸ੍ਰੀ ਕਰਤਾਰ ਸਿੰਘ ਜੀ ਸੰਧਵਾਂ, ਮਾਨਯੋਗ ਮਨਵਿੰਦਰ ਸਿੰਘ ਜੀ ਗਿਆਸਪੁਰਾ, ਹਲਕਾ ਇੰਚਾਰਜ ਪੈਲ, ਅੱਜ ਆਪਣੇ ਵਿਚਕਾਰ ਮਾਨਯੋਗ ਸਪੀਕਰ ਸਾਹਿਬ ਮਹਾਰਾਜ ਜੀ ਦੇ ਬਰਸੀ ਦੇ ਮੁੱਖ ਸੰਬੰਧ ਵਿੱਚ ਪਿੰਡ ਰੱਬੋਂ ਵਿਖੇ ਪਹੁੰਚੇ ਅਤੇ ਹੁਣ ਇਸ ਟਾਈਮ ਆਪਣੇ ਮੁੱਖ ਦਫ਼ਤਰ MLA ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਦੇ ਮੁੱਖ ਦਫ਼ਤਰ ਵਿਖੇ ਪਹੁੰਚੇ ਹਨ। ਹਾਂਜੀ ਸਪੀਕਰ ਸਾਹਿਬ, ਕੀ ਮੈਸੇਜ ਹੈ ਜੀ?
ਦੇਖੋ ਜੀ, ਸੰਤ ਬਾਬਾ ਮਹਾਰਾਜ ਸਿੰਘ ਜੀ ਸਾਡੇ ਇਤਿਹਾਸ ਦੇ ਇੱਕ, ਸਾਡੇ ਸੁਨਹਿਰੀ ਇਤਿਹਾਸ ਦੇ ਇੱਕ ਧਰੂ ਤਾਰੇ। ਗੁਰਸਿੱਖ ਜੀਵਨ, ਗੁਰਸਿੱਖ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹ ਉਹਨਾਂ ਦੇ ਜੀਵਨ ਤੋਂ ਪਤਾ ਲੱਗਦਾ, ਔਰ ਕਿਸ ਤਰ੍ਹਾਂ ਉਹਨਾਂ ਨੇ ਵਿਦੇਸ਼ੀ ਰਾਜ ਦੀਆਂ ਜੜ੍ਹਾਂ ਇੱਥੇ ਨਾ ਲੱਗਣ ਉਹਦੇ ਲਈ ਹਰ ਤਰ੍ਹਾਂ ਦੀ ਕੁਰਬਾਨੀ ਕੀਤੀ। ਇਹ ਬੜਾ ਵੱਡਾ ਇਤਿਹਾਸ ਹੈ, ਇਹ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ। ਉਹਦੇ ਵਾਸਤੇ ਮੈਂ MLA ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ, ਇਹਨਾਂ ਨੇ ਪਹਿਲ ਕੀਤੀ ਹੈ ਕਿ ਅੱਜ ਇੱਕ ਲੈਟਰ ਲਿਖ ਰਹੇ ਆ ਸਾਡੇ ਸਿੱਖਿਆ ਮੰਤਰੀ ਜੀ ਨੂੰ, ਤਾਂ ਕਿ ਬਾਬਾ ਮਹਾਰਾਜ ਸਿੰਘ ਹੋਰਾਂ ਦੀ, ਜਿਨ੍ਹਾਂ ਦਾ ਜਨਮ ਭੋਈ ਇਹ ਉੱਚੀ ਰੱਬੋਂ ਸੀ, ਉਹਨਾਂ ਦੀ ਜੀਵਨੀ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਤੇ ਉਹਨੂੰ ਆਪਣੇ ਸਕੂਲੀ ਸਿਲੇਬਸ ਦੇ ਵਿੱਚ ਸ਼ਾਮਲ ਕੀਤਾ ਜਾਵੇ। ਉਹ ਅੱਜ ਲੈਟਰ ਲਿਖਣ ਲੱਗੇ ਇਹ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬੜਾ ਰਿਣੀ ਹਾਂ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਦਾ।
ਧੰਨਵਾਦ ਸਪੀਕਰ ਸਾਹਿਬ। ਆਪਣੇ ਆਮ ਪਬਲਿਕ ਨੂੰ ਕੀ ਮੈਸੇਜ ਹੈ ਜੀ?
ਆਮ ਪਬਲਿਕ ਨੂੰ ਆਹੀ ਮੈਸੇਜ ਜਿਹੜਾ ਪਹਿਲਾਂ ਕਿਹਾ।
ਧੰਨਵਾਦ ਜੀ।
ਧੰਨਵਾਦ।